ਬਾਲ।
ਕੀਪਰ ਦੀ ਗੱਲ ਹੋਰ ਆ, ਕੀਪਰ ਦਾ ਚਲੋ ਸਪਿਨਰ ਤੇ ਕੀਪਰ ਦਾ ਬਹਿ ਕੇ ਕੀਪਿੰਗ ਕਰ ਲੈਂਦਾ।
ਬੜਾ ਤਗੜਾ ਜਿਹੜਾ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਦੋਨੇ ਟੀਮਾਂ ਦੇ ਵਿੱਚ ਉੱਚ ਚੋਟੀ ਦੇ ਖਿਡਾਰੀ ਹੈ। ਲਓ ਪੈ ਗਈ ਬਾਲ, ਉਧਰ ਸਿੰਦੇ ਹੁਣੀ ਵੀ ਤਕੜੇ ਹੋਣੇ ਆ ਕਿ ਚੱਲਦਾ ਹੋਇਆ ਕੱਪ ਆਓ ਜਿਹੜਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਬੜਾ ਤਕੜਾ ਹੈ।
ਲਾਸਟ ਬਾਲ ਤੇ ਕੀ ਆਇਆ ਸੀਗਾ?
ਗੋਲਡੀ ਦੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੈ।
ਬਾਲੀ ਸਟੈਗ ਤੇ ਦੀ ਹੁਣ
ਆਓ ਕਹਿੰਦੇ ਗੌਰਵ ਕੋਚ ਦੇ ਮੋਢੇ ਤੇ ਵੱਡੀ ਜ਼ਿੰਮੇਵਾਰੀ ਹੈ।
ਲਾਸਟ ਬਾਲ
ਲਓ ਇੱਥੇ ਰੱਖ
ਆਹ ਕਹਿੰਦੇ
ਤੇ ਕੀ
ਓਏ, ਜ਼ਿੰਮੇਵਾਰੀਆਂ ਵੱਡੀਆਂ
ਜ਼ਿੰਮੇਵਾਰੀਆਂ ਵੱਡੀਆਂ ਨੇ।
ਬਾਲੀ ਸਟੈਗ ਤੇ ਆ ਹੁਣ।
ਨੇ। ਜੋੜਨ ਦਾ ਚਾਚਾ ਆਇਆ ਹੋਇਆ ਹੈ, ਜ਼ਿੰਮੇਵਾਰੀਆਂ ਵੱਡੀਆਂ ਨੇ, ਜੋੜਨ ਦਾ ਚਾਚਾ ਆਇਆ ਹੋਇਆ ਹੈ।
ਵਾਈਟ ਤੋਂ ਬਾਅਦ ਸਿੰਗਲ ਆਇਆ, ਦੋ ਆਏ ਹੋਣਗੇ ਲਾਸਟ ਤੇ। ਉਹ ਲਾਸਟ ਬਾਲ ਤੇ ਕਿੰਨੇ ਆਏ ਦੀ ਆਸਿਫ?
ਲਾਸਟ ਤੇ ਦੋ ਆਏ ਸੀ।
ਦੋ ਆਏ ਸੀ। ਹਾਂ,
ਓਏ ਚਾਰ ਖੇਡਣਾ, ਦੋ ਕੱਢ ਲੈ, ਸਹੀ ਹੋ ਜੂ ਸਕੋਰ ਯਾਰ।
ਆਓ ਉਹਦੀ ਪਹਿਲੀ ਡਾਟ ਹੋ ਗਈ।
75 ਹੋਏ, ਕੋਈ ਨਾ, ਚਾਰ ਪੰਜਾਂ ਨੇ ਜੀ।
ਦੁਗਣੀ ਵਾਲਿਆ, ਦੁਨੀਆ ਖੜਕਾ ਦੜਕਾ ਭਾਲਦੀ ਐ। ਆਓ ਸ਼ਾਮਾਂ ਦੇ ਵੱਲ ਨੂੰ ਬੇੜਾ ਵੱਧ ਰਿਹਾ ਹੈ। ਮੈਚ ਠੰਡਾ ਜਿਹਾ ਚੱਲ ਰਿਹਾ ਹੈ। ਦੁਨੀਆ ਆਓ ਸਵਾਦ ਭਾਲਦੀ ਐ।
61,000 ਆ ਬਾਈ ਪਹਿਲਾ ਪ੍ਰਾਈਜ਼।
ਪੈ ਗਈ ਬਾਲ, ਬੱਲੇ। ਆਓ ਦੇਖਦੇ ਆ ਫਿਰ ਰਨ ਲੈਣ ਦੇ। ਆਓ ਮਨਾ ਕਰਤਾ ਬਾਨੀ ਨੇ, ਕਹਿੰਦਾ ਦੋ ਦੋ ਹੱਥ ਆਹ ਮੌੜਾਂ ਵਾਲੇ ਦੇ ਨਾਲ ਮੈਨੂੰ ਕਰਨ ਦੇ। ਲਓ ਕਹਿੰਦੇ ਪੂਲ ਕਲੀਅਰ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ। ਪੈ ਗਈ ਬਾਲ, ਆਓ ਦੇਖੀਏ ਹੋਵੇਗਾ ਕਮਾਲ, ਸਮੇਂ ਦੀ ਚਾਲ, ਬੱਲੇ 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 ਬੱਲੇ। ਆਹ ਮੋੜਤਾ ਮੋੜਤਾ ਮੋੜਤਾ, ਬਾਨੀ ਵੀ ਮੋੜ ਦਿੱਤਾ ਮੇਰੇ ਮਿੱਤਰੋ।